ਹੋਇਆ ਇੱਥੇ। ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ, ਦੇਖੋ। ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ। ਕਿਵੇਂ ਬੈਰੀਕੇਡ ਲਾ ਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟਾਂ ਦਾ ਪੱਖ ਪੂਰ ਰਹੀ ਹੈ।
ਜੰਮੂ ਕਟੜਾ ਰੋਡ ਲਈ ਜ਼ਮੀਨ ਐਕਵਾਇਰ ਕਰਨ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਮਲੇਰਕੋਟਲਾ 'ਚ ਜੰਮੂ ਕਟੜਾ ਰੋਡ ਲਈ ਐਕਵਾਇਰ ਕੀਤੀ ਗਈ ਜ਼ਮੀਨ ਦਾ ਕਬਜ਼ਾ ਵਾਪਸ ਲੈਣ ਨੂੰ ਲੈ ਕੇ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪ ਹੋਈ ਹੈ। ਦਰਅਸਲ ਕਿਸਾਨ ਐਕਵਾਇਰ ਕੀਤੀ ਜ਼ਮੀਨ ਦਾ ਕਬਜ਼ਾ ਵਾਪਸ ਲੈਣ ਲਈ ਜਾ ਰਹੇ ਸਨ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਆ ਗਏ।
ਹੋਇਆ ਇੱਥੇ। ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ, ਦੇਖੋ। ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ। ਦੇਖੋ ਕਿਵੇਂ ਗੱਡੀਆਂ ਦੇ ਵਿੱਚ ਬੈਰੀਕੇਡ ਮਾਰੇ ਜਾ ਰਹੇ ਆ ਪੁਲਿਸ ਵੱਲੋਂ ਜਾਣਬੁੱਝ ਕੇ। ਦੇਖੋ, ਟਰੱਕ ਲਾ ਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਦੇਖੋ ਕਿਵੇਂ ਜਾਣਬੁੱਝ ਕੇ ਜਿਹੜੀ ਪੁਲਿਸ ਆ ਉਹ ਧੱਕਾ ਕਰ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਦੇਖੋ ਕਿਵੇਂ ਬੈਰੀਕੇਡ ਲਾ ਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਦੇਖੋ ਕਿਵੇਂ ਬੈਰੀਕੇਡ ਲਾਏ ਜਾ ਰਹੇ ਆ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟਾਂ ਦਾ ਪੱਖ ਪੂਰ ਰਹੀ ਹੈ ਤੇ ਕਿਵੇਂ ਕਿਸਾਨਾਂ ਦੀਆਂ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਹੈ। ਤੇ ਜਦੋਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉਹਨਾਂ ਜ਼ਮੀਨਾਂ ਤੇ ਕਿਸਾਨਾਂ ਦਾ ਜਿਹੜਾ ਹੱਕ ਆ ਦੁਬਾਰਾ ਕਬਜ਼ਾ ਬਹਾਲ ਕਰਨ ਦੇ ਲਈ ਜਾ ਰਹੇ ਆ, ਤਾਂ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਕਿੱਡੀ ਜੱਦੋ-ਜਹਿਦ ਕਰਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ। ਦੇਖੋ ਕਿਵੇਂ ਧੱਕੇ ਮਾਰ ਰਹੇ ਆ।
ਦੇਖੋ ਕਿਵੇਂ ਜ਼ੋਰ ਜਮੈਸ਼ ਕਰਨ ਰਹੇ ਆ ਕਿਸਾਨਾਂ ਦੇ ਨਾਲ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦਾ ਵੀ ਮੈਂ ਤਾਂ ਲੋਕਾਂ ਦਾ, ਮੈਂ ਤਾਂ ਮਾਸਟਰ ਦਾ ਮੁੰਡਾ, ਆਮ ਪਰਿਵਾਰ ਦਾ ਮੁੰਡਾ, ਉਹ ਅੱਜ ਮੁੰਡਾ ਉਹ ਲੋਕਾਂ ਤੇ ਡਾਂਗਾ ਫੇਰ ਰਿਹਾ ਜਿਨ੍ਹਾਂ ਨੇ ਆਹ ਜਿਹੜੀ ਕਿਸਾਨਾਂ ਦੀ ਜ਼ਮੀਨ ਉਹਨਾਂ ਦਾ ਹੱਕ ਬਹਾਲ ਕਰਨ ਦੇ ਲਈ ਜਾਣਾ ਸੀ।
ਤੇ ਪੁਲਿਸ ਵੱਲੋਂ ਹਾਈਵੇ ਤੇ ਟਰੱਕ ਖੜੇ ਕਰਕੇ ਅਤੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਮਾਹੌਲ ਤਣਾਅਪੂਰਨ ਬਣ ਗਿਆ। ਉਧਰ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਸੀ, ਪਰ ਕਿਸਾਨ ਸਾਰੇ ਬੈਰੀਕੇਡਾਂ ਨੂੰ ਤੋੜਦੇ ਹੋਏ ਅੱਗੇ ਵਧ ਗਏ।
ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟਾਂ ਦਾ ਪੱਖ ਪੂਰ ਰਹੀ ਹੈ ਤੇ ਕਿਵੇਂ ਕਿਸਾਨਾਂ ਦੀਆਂ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਹੈ, ਤੇ ਜਦੋਂ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਉਹਨਾਂ ਜ਼ਮੀਨਾਂ ਤੇ ਕਿਸਾਨਾਂ ਦਾ ਜਿਹੜਾ ਹੱਕ ਆ ਦੁਬਾਰਾ ਕਬਜ਼ਾ ਬਹਾਲ ਕਰਨ ਦੇ ਲਈ ਜਾ ਰਹੇ ਆ, ਤਾਂ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਕਿੱਡੀ ਜੱਦੋ-ਜਹਿਦ ਕਰਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ। ਦੇਖੋ ਕਿਵੇਂ ਧੱਕੇ ਮਾਰ ਰਹੇ ਆ, ਦੇਖੋ ਕਿਵੇਂ ਜ਼ੋਰ ਜਮੈਸ਼ ਕਰਨ ਰਹੇ ਆ ਕਿਸਾਨਾਂ ਦੇ ਨਾਲ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦਾ ਵੀ ਮੈਂ ਤਾਂ ਲੋਕਾਂ ਦਾ, ਮੈਂ ਤਾਂ ਮਾਸਟਰ ਦਾ ਮੁੰਡਾ, ਆਮ ਪਰਿਵਾਰ ਦਾ ਮੁੰਡਾ, ਉਹ ਅੱਜ ਮੁੰਡਾ ਉਹ ਲੋਕਾਂ ਤੇ ਡਾਂਗਾ ਫੇਰ ਰਿਹਾ ਜਿਨ੍ਹਾਂ ਨੇ ਆਹ ਜਿਹੜੀ ਕਿਸਾਨਾਂ ਦੀ ਜ਼ਮੀਨ ਉਹਨਾਂ ਦਾ ਹੱਕ ਬਹਾਲ ਕਰਨ ਦੇ ਲਈ ਜਾਣਾ ਸੀ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰਾ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਾਂ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ
ਦੇਖੋ ਕਿਵੇਂ ਇੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਉੱਤੇ ਪਹਿਲਾਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਉਲਟਾ ਆਹ ਬਾਈ ਉਹਨਾਂ ਵੱਲੋਂ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਭੂਸਰੇ ਹੋਏ ਤੇ ਕੋਈ ਨਾਮ ਪਲੇਟ ਨਹੀਂ, ਕੋਈ ਦੂਜੀ ਪਲੇਟ ਨਹੀਂ, ਆ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਵਾਲੇ ਗੱਡੀਆਂ ਵਾਲਿਆਂ ਨੂੰ ਦਬਕਾ ਰਹੇ ਆ।
ਉੱਤਰ ਕੇ ਸਾਰੇ ਭਰਾਵਾਂ ਨੂੰ ਬੇਨਤੀ।
ਬਾਈ ਪਾਸੇ ਰਹੋ ਯਾਰ, ਪਾਸੇ। ਨਹੀਂ ਨਹੀਂ, ਮੈਂ ਐਂ ਕਹਿੰਦਾ ਮੇਰੇ ਫਰੇਮ 'ਚ ਨਾ ਆਇਓ ਬਸ, ਉਹ ਰੱਖੋ। ਦੇਖੋ ਕਿਵੇਂ ਧੱਕੇਸ਼ਾਹੀ ਕੀਤੀ ਜਾ ਰਹੀ ਆ।
ਇਸ ਕਰਕੇ ਅੱਗੇ ਸਾਰੇ ਉੱਤਰ ਕੇ, ਸਾਰਿਆਂ ਦੀ ਬੇਨਤੀ ਕਰੋ, ਸਾਰੇ ਬੱਸਾਂ ਦੇ ਉੱਤਰ ਕੇ ਬੰਦੇ ਅੱਗੇ ਝੰਡੇ ਰੱਖੋ, ਅੱਗੇ ਪਹੁੰਚੋ ਸਾਰੇ। ਫਿਰ ਦੇਖਦੇ ਨੇ ਅੱਗੇ ਲੋਕ ਤੋੜਨੇ ਥਾਂ ਪਿੱਛੇ ਨੇ। ਆਹ ਟਰੱਕ ਵਾਲੇ ਨੂੰ ਬੇਨਤੀ ਹੈ ਵੀ ਆਪਦੇ ਟਰੱਕ ਸਾਈਡ ਤੇ ਕਰੋ ਭਰਾਵੋ, ਆਪਦੇ ਟਰੱਕ ਸਾਈਡ ਤੇ ਕਰੋ, ਜਾਂ ਕੋਈ ਨਫਾ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਆਪ ਹੋਵੋਗੇ ਆਪਣੇ ਟਰੱਕਾਂ ਨੂੰ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਬੰਦਾ ਉੱਧਰ ਪ੍ਰਧਾਨ। ਦੇਖੋ, ਜਿਹੜਾ ਭਗਵੰਤ ਮਾਨ ਸਾਹਿਬ ਇਹ ਕਹਿੰਦਾ ਵੀ ਨਾ ਤਾਂ ਉਹ ਪੁਲਿਸ ਹੋਊਗੀ, ਨਾ ਉਹ ਡਾਂਗ ਹੋਊਗੀ, ਅੱਜ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਆ ਮੈਂ ਲੋਕਾਂ ਦਾ ਮੁੰਡਾ, ਉਹਨਾਂ ਨੇ ਸਬੂਤ ਦੇਤਾ ਬਈ ਉਹੀ ਡਾਂਗ ਹੈ, ਉਹੀ ਪੁਲਿਸ ਹੈ, ਉਹੀ ਕਾਰਪੋਰੇਟਾਂ ਦੀਆਂ ਨੀਤੀਆਂ ਜਿਹੜੀਆਂ ਲਾਗੂ ਕਰਨੀਆਂ ਪੰਜਾਬ 'ਚ। ਆਹ ਤੁਸੀਂ ਦੇਖ ਸਕਦੇ ਹੋ ਬਈ ਕਿੱਡਾ ਇਕੱਠ ਪਹੁੰਚਿਆ ਉਰੇ, ਜਿਹੜੇ ਕਿਸਾਨਾਂ ਦੀ ਜ਼ਮੀਨ ਤੇ ਧੱਕੇ ਨਾਲ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜੀਆਂ ਨਿਕਲ ਰਹੀਆਂ ਜ਼ਮੀਨਾਂ ਨੇ, ਉੱਥੇ ਕਬਜ਼ਾ ਕੀਤਾ ਪੁਲਿਸ ਪ੍ਰਸ਼ਾਸਨ ਨੇ। ਤੇ ਹੁਣ ਜਦੋਂ ਕਿਸਾਨ ਆਪਦੇ ਹੱਕਾਂ ਦੇ ਲਈ ਆਏ ਆ, ਉਸ ਕਿਸਾਨ ਦੇ ਹੱਕ 'ਚ ਖੜਨ ਆਏ ਆ, ਤਾਂ ਕਿਵੇਂ ਟਰੱਕ ਲਾ ਕੇ ਉਹ ਕਹਿ ਦਿੰਦੇ ਆ ਇਹ ਬਈ ਯਾਰ ਜੇ ਕਿਸਾਨ ਸੜਕਾਂ ਰੋਕਦੇ ਆ ਤਾਂ ਉਹਨਾਂ ਤੇ ਕਾਰਵਾਈ ਹੋਊ, ਤਾਂ ਹੁਣ ਪੁਲਿਸ।
ਦਰਅਸਲ ਕਿਸਾਨਾਂ ਦਾ ਕਹਿਣਾ ਹੈ ਕਿ ਜ਼ਮੀਨ ਐਕਵਾਇਰ ਕਰਨ ਦੀਆਂ ਸ਼ਰਤਾਂ ਕਿਸਾਨਾਂ ਦੇ ਪੱਖ ਵਿੱਚ ਨਹੀਂ ਨੇ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਕੀਮਤ ਵੀ ਘੱਟ ਦਿੱਤੀ ਗਈ ਹੈ, ਜਿਸ ਕਾਰਨ ਕੇਂਦਰ ਸਰਕਾਰ ਉਹਨਾਂ ਤੋਂ ਧੱਕੇ ਨਾਲ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਸਾਨਾਂ ਨੇ ਕਿਹਾ ਹੈ ਕਿ ਇਸ ਨਾਲ ਉਹਨਾਂ ਦਾ ਰੁਜ਼ਗਾਰ ਜੁੜਿਆ ਹੋਇਆ ਹੈ ਅਤੇ ਉਹ ਕਿਸੇ ਵੀ ਕੀਮਤ ਤੇ ਆਪਣੀ ਜ਼ਮੀਨ ਸਰਕਾਰ ਨੂੰ ਨਹੀਂ ਦੇਣਗੇ।
ਬਚਾਉਣ ਵਾਸਤੇ ਅੱਜ ਆਪਾਂ ਆਏ ਆ, ਕਿਉਂਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲ ਰਿਹਾ ਹੈ, ਇਹ ਆਪਣੇ ਸੂਬਾ ਆਗੂ ਦੱਸ ਕੇ ਗਏ ਨੇ ਕਿ ਜਿੰਨੇ ਵੀ ਪ੍ਰੋਜੈਕਟ ਲੱਗ ਰਹੇ ਨੇ ਉਹ ਤੇ ਆਪ ਸਰਕਾਰ ਨੇ ਆਉਣ ਸਾਰ ਇਹ ਕਿਹਾ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਜਥੇਬੰਦੀ ਨੂੰ ਝਗੜੇ 'ਚ ਨਹੀਂ ਪੈਣਾ, ਕਿਸੇ ਜਥੇਬੰਦੀ ਨੂੰ ਸੰਘਰਸ਼ ਨਹੀਂ ਕਰਨਾ ਪਊਗਾ। ਇਸ ਕਰਕੇ ਜਦੋਂ ਸਾਡੀ ਸਰਕਾਰ ਆ ਗਈ, ਸੰਘਰਸ਼ ਕਰਨ ਤੋਂ ਪਹਿਲਾਂ ਅਸੀਂ ਗੱਲਬਾਤ ਰਾਹੀਂ ਇਹ ਜਿਹੜੇ ਮਸਲੇ ਨੇ ਹੱਲ ਕਰਿਆ ਕਰਾਂਗੇ।
ਮਾਸਟਰ ਜੀ ਤੁਸੀਂ ਇੱਧਰ ਆ ਜਾਓ।
ਆਹ ਕਿਸਾਨ ਭਰਾਵੋ, ਇਹਨਾਂ ਨੂੰ ਭੁਲੇਖਾ ਹੈ ਕਿ ਜਿਹੜੀ ਆਪ ਸਰਕਾਰ ਹੈ ਉਹ ਆਪਣੀ ਬਣਾਈ ਹੋਈ ਸਰਕਾਰ ਹੈ। ਆਹ ਦੇਖੋ ਤੁਸੀਂ, ਭਾਰਤ ਮਾਲਾ ਪ੍ਰੋਜੈਕਟ ਹੈ ਜਿਹੜਾ ਸੜਕ ਬਣ ਰਹੀ ਹੈ, ਉਹਦੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਦੇ ਘੱਟੋ ਘੱਟ
ਜ਼ਬਰ ਜ਼ੁਲਮ ਕਰ ਰਹੇ ਹੈ। ਇਸ ਕਰਕੇ ਇਸ ਜ਼ੁਲਮ ਨੂੰ ਤੋੜਨ ਵਾਸਤੇ ਆਪਾਂ ਹਰ ਕੀਮਤ ਚੁਕਾਵਾਂਗੇ। ਆਹ ਨਾਕਾ ਤੋੜਾਂਗੇ ਆਪਾਂ। ਸਾਰੇ ਨੇੜੇ ਆ ਜਾਓ। ਇਸ ਨਾਕੇ ਨੂੰ ਤੋੜ ਕੇ ਅੱਗੇ ਵਧਾਂਗੇ। ਪੁਲਿਸ ਪ੍ਰਸ਼ਾਸਨ ਕੀ ਕਰਦਾ, ਸਰਕਾਰ ਕੀ ਕਰਦੀ ਹੈ, ਇਹ ਦੇਖਾਂਗੇ, ਇਹਦੀ ਕੀਮਤ ਚੁਕਾਵਾਂਗੇ। ਪੂਰਨ ਤੌਰ ਤੇ ਸੂਬੇ ਵੱਲੋਂ ਇਹ ਤੈਅ ਹੋਈ ਹੋਈ ਹੈ ਗੱਲ, ਇਸ ਕਰਕੇ ਅੱਗੇ ਵਧੋ।
ਆਹ ਟਰਾਲਾ ਸਾਈਡ ਤੇ ਕਰ ਦਿਓ ਭਰਾਵੋ, ਜਾ ਕੇ ਟਰਾਲਾ ਸਾਈਡ ਤੇ ਕਰੋ।
Barricade, barricade, barricade.
ਚੱਕ ਦਿਓ ਇੱਧਰ।
ਬਾਈ ਹੋਈ ਪਰ ਮੈਨੂੰ ਤਾਂ।
ਤਾਂ ਦੱਸ ਦਈਏ ਕਿ ਜੰਮੂ ਕਟੜਾ ਹਾਈਵੇ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਜ਼ਮੀਨ ਅਕਵਾਇਰ ਕਰਨ ਦੇ ਨਿਰਦੇਸ਼ ਦਿੱਤੇ ਗਏ ਸੀ, ਪਰ ਕੁਝ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਨੂੰ ਬਣਦੀ ਕੀਮਤ ਤੋਂ ਘੱਟ ਕੀਮਤਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਬੀਤੇ ਦਿਨੀ ਮਲੇਰਕੋਟਲਾ ਦੇ ਪਿੰਡ ਸਰੌਦ ਵਿੱਚ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪਾਂ ਹੋਈਆਂ ਸੀ। ਹਾਲਾਂਕਿ ਪੁਲਿਸ ਵੱਲੋਂ ਪਿੰਡ ਸਰੌਦ ਵਿੱਚ ਕਿਸਾਨਾਂ ਦੀ ਐਕਵਾਇਰ ਕੀਤੀ ਜ਼ਮੀਨ ਨੂੰ ਛੁਡਵਾ ਲਿਆ ਗਿਆ ਸੀ, ਪਰ ਹੁਣ ਇਹ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ ਅਤੇ ਬੀਕੇਯੂ ਉਗਰਾਹਾਂ ਜਥੇਬੰਦੀ ਅਤੇ ਪੁਲਿਸ ਵਿਚਾਲੇ ਲਗਾਤਾਰ ਝੜਪਾਂ ਦੇਖਣ ਨੂੰ ਮਿਲ ਰਹੀਆਂ ਨੇ। Bureau report, Central Punjab TV.